ਇਸ ਟਾਈਮ ਅਸੀਂ ਖੂਹ ਦੇ ਬਿਲਕੁਲ ਵਿੱਚ ਖੜੇ ਆ।
ਇਹ ਖੂਹ ਸ਼ੇਰ ਸਾਹ ਸੂਰੀ ਨੇ ਬਣਾਈ, ਇੱਥੇ 12 ਕੋਹ ਚੱਲਦੇ ਸੀਗੇ।
ਠੀਕ ਹੈ ਜੀ।
ਜਦ ਵੀ ਇੱਥੇ ਕਦੇ ਲੰਘਦੇ ਕਰਦੇ, ਉਹ ਫੌਜਾਂ ਨੂੰ ਪਾਣੀ ਪਿਆਉਂਦਾ ਸੀਗਾ।
ਇਹ ਜਗ੍ਹਾ ਦੇ
ਇਸ ਜਗ੍ਹਾ ਤੇ।
ਤੇੜ ਦਾ ਨਾਂ ਨਿਸ਼ਾਨ ਵੀ ਹੈ ਨਹੀਂ ਵੀ ਕਿਤੇ ਤੇੜ ਆਈ ਹੋਵੇ। ਅੱਜ ਅਸੀਂ ਕੋਠੀਆਂ ਪਾਉਂਦੇ ਆ ਤਾਂ ਸਾਲ ਬਾਅਦ ਤੇੜਾਂ ਆ ਜਾਂਦੀਆਂ ਨੇ ਮਕਾਨ ਨੂੰ। ਤਾਂ ਆਹ ਜਿਹੜਾ ਖੂਹ ਆ, ਸ਼ੇਰ ਸਾਹ ਸੂਰੀ ਦਾ ਖੁਦ ਦਾ ਬਣਾਇਆ ਖੂਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਨੇਚ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਹ ਜਿਹੜਾ ਖੂਹ ਆ, ਇਹ ਸ਼ੇਰ ਸਾਹ ਸੂਰੀ ਵੱਲੋਂ ਜਦੋਂ ਮਾਰਗ ਬਣਾਇਆ ਜਾਂਦਾ, ਉਦੋਂ ਇਸ ਖੂਹ ਦੀ ਵੀ ਉਹਨਾਂ ਵੱਲੋਂ ਖੁਦਾਈ ਕਰਾਈ ਸੀਗੀ, ਪਾਣੀ ਦੀ ਜ਼ਰੂਰਤ ਨੂੰ ਦੇਖਦੇ ਹੋਏ, ਪਾਣੀ ਦੀ ਜ਼ਰੂਰਤ ਤਾਂ ਜੋ ਇੱਥੋਂ ਪੂਰੀ ਕੀਤੀ ਜਾਵੇ। ਉਹ ਜਦੋਂ ਵੀ ਕਿਤੇ ਇੱਥੋਂ ਦੂਰ ਦੁਰਾਡੇ ਨੂੰ ਕਿਤੇ ਨਿਕਲਦੇ ਸੀ ਤਾਂ ਆਪਣੇ ਘੋੜਿਆਂ ਨੂੰ ਇੱਥੇ ਪਾਣੀ ਪਿਲਾਉਂਦੇ ਸੀ ਤੇ ਆਪ ਵੀ ਜਿਹੜੇ ਉਹਨਾਂ ਦੇ ਅਲਕਾਕਾਰ ਉਹਨਾਂ ਦੇ ਨਾਲ ਦੀ ਫੌਜ ਸੀ, ਉਹਨਾਂ ਨੂੰ ਸਾਰਿਆਂ ਨੂੰ ਪਾਣੀ ਇੱਥੇ ਪੀਣ ਲਈ ਬਕਾਇਦਾ ਖੂਹ ਪੱਟਿਆ ਹੋਇਆ ਸੀ। ਤੇ ਅੱਜ ਅਸੀਂ ਉਹ ਖੂਹ ਦੇ ਜਿਹੜੇ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਤੇ ਸਾਡੇ ਨਾਲ ਇਸ ਖੂਹ ਦੇ ਨਾਲ ਜਾਣਕਾਰ ਨੇ ਜਿਹੜੇ ਜਿੰਨੇ ਕੁ ਵੀ ਜਾਣਕਾਰੀ ਰੱਖਦੇ ਆ, ਉਹ ਸਾਰਿਆਂ ਦੇ ਨਾਲ ਇਸ ਖੂਹ ਦੇ ਇਤਿਹਾਸ ਬਾਰੇ ਗੱਲ ਕਰਵਾਵਾਂਗੇ। ਆਓ ਚੱਲੀਏ। ਸਾਡੇ ਨਾਲ ਬਾਈ ਸ਼ੇਰ ਸਿੰਘ ਕਨੇਚ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸਕ ਖੂਹ ਆ ਜੀ।
ਹਾਂਜੀ, ਇਹ ਖੂਹ ਸ਼ੇਰ ਸਾਹ ਸੂਰੀ ਨੇ ਬਣਾਈ, ਇੱਥੇ 12 ਕੋਹ ਚੱਲਦੇ ਸੀਗੇ।
ਠੀਕ ਹੈ ਜੀ।
ਜਦ ਵੀ ਇੱਥੇ ਕਦੇ ਲੰਘਦੇ ਕਰਦੇ, ਉਹ ਫੌਜਾਂ ਨੂੰ ਪਾਣੀ ਪਿਆਉਂਦਾ ਸੀਗਾ।
ਇਹ ਜਗ੍ਹਾ ਦੇ ਉੱਤੇ।
ਇਸ ਜਗ੍ਹਾ ਤੇ।
ਠੀਕ ਹੈ ਜੀ, ਬਹੁਤ ਨਿੱਕੀਆਂ ਇੱਟਾਂ ਦਾ ਬਣਾਇਆ
ਹਾਂਜੀ, ਹਾਂ। ਇਹ ਤਾਂ ਆਪਣਾ ਪੁਰਾਤਨ ਵਿਭਾਗ ਸਾਂਭਦਾ ਨਹੀਂ, ਬਹੁਤ ਵਧੀਆ ਚੀਜ਼ ਸੀ ਜਦ ਅਸੀਂ ਬਚਪਨ ਸੀਗੇ, ਛੋਟੇ ਸੀਗੇ, ਬਹੁਤ ਵਧੀਆ ਚੀਜ਼ ਸੀਗੀ ਇਹ ਉਦੋਂ।
ਜਾਣੀ ਦੀ ਉਹਨਾਂ ਨੇ ਆਪਣੇ ਅੰਡਰ 'ਚ ਲਿਆ ਹੋਇਆ ਵਾ, ਪਰ ਇਹਦੀ ਸਾਂਭ ਤੇ ਸੰਭਾਲ ਉਹ ਕਰ ਨਹੀਂ ਰਹੇ।
ਕੋਈ ਨਹੀਂ ਕਰ ਰਿਹਾ ਜੀ।
ਤੇ ਤੁਸੀਂ ਪਿੰਡ ਵਾਸੀ ਚਾਹੁੰਦੇ ਹੋਵੋਗੇ ਕਿ ਉਸੇ ਤਰ੍ਹਾਂ ਸਾਂਭ ਕੇ ਰੱਖਿਆ ਜਾਵੇ ਇਹਨੂੰ, ਹੈ ਨਾ?
ਹਾਂਜੀ, ਹਾਂਜੀ, ਹਾਂ।
ਤੇ ਚੜਾਈ ਵੀ ਬਹੁਤ ਜ਼ਿਆਦਾ ਆ, ਘੱਟੋ ਘੱਟ 30 ਫੁੱਟ ਦੀ ਚੜਾਈ ਹੋਣੀ ਹੈ ਨਾ?
35 ਫੁੱਟ ਹੋਊਗਾ ਜੀ।
35 ਫੁੱਟ, 30 ਫੁੱਟ ਦਾ ਚੜਾਈ ਆ।
ਹਾਂਜੀ।
ਤੇ ਉੱਪਰ ਵੀ ਕੁਛ ਹੈਗਾ ਦੇਖਣ
ਹਾਂਜੀ, ਉੱਪਰ, ਹਾਂ, ਉਹ ਉੱਪਰ ਇਹਦੇ ਲੱਗੇ ਹੋਏ ਸੀ, ਉਹ ਕੋਹ ਖਿੱਚਣ ਵਾਲੇ, ਉਹ ਹੁਣ ਪਤਾ ਨਹੀਂ ਟੁੱਟ ਟੁੱਟ ਗਏ।
ਜਾਂ ਜਾਣੀ ਦੀ ਪਾਣੀ ਕੱਢਣ ਲਈ ਜਿਹੜਾ ਵਰਤੇ ਜਾਂਦੇ ਸੀ ਨਾ।
ਉਹ ਨਹੀਂ ਬਣਿਆ ਹੋਇਆ, ਉਹਨੇ ਗੋਲ ਜਿਹਾ ਉਹ ਪੱਥਰ।
ਹਾਂਜੀ।
ਉਹਦੇ ਵਿੱਚ ਫਸਾਈ ਹੁੰਦੀ ਲੱਠ ਸੀ।
ਬਿਲਕੁਲ ਠੀਕ ਹੈ ਜੀ।
ਘਸੇ ਹੋਏ ਲੱਜਾਂ ਨਾਲ ਘਸੇ ਹੋਏ ਪਏ ਹੋਏ ਨੇ ਜਿੱਥੇ।
ਠੀਕ ਹੈ ਜੀ, ਠੀਕ, ਠੀਕ, ਠੀਕ।
ਕੋਹ ਖਿੱਚਦੇ ਸੀ।
ਤੇ ਬਹੁਤ ਹੀ ਜ਼ਿਆਦਾ ਵਧੀਆ, ਨਿੱਕੀਆਂ ਇੱਟਾਂ ਦਾ ਬਣਾਉਣਾ ਤਾਂ ਬਹੁਤ ਔਖਾ।
ਹਾਂਜੀ, ਹਾਂਜੀ।
ਧਰਤੀ ਦੇ ਵਿੱਚ ਤਕਰੀਬਨ ਬਾਈ ਜੀ ਕਿੰਨਾ ਕੁ ਹੋ ਸਕਦਾ ਅੰਦਾਜ਼ਾ ਜਿਹਾ?
ਅੰਦਾਜ਼ਾ ਜਿਹਾ ਹੁਣ ਕੀ ਪਤਾ ਜੀ, ਕਹਿ ਸਕਦੇ।
ਹੁਣ ਤਾਂ ਮਿੱਟੀ ਪੈ ਗਈ ਹੈ ਨਾ ਇਹ।
ਹਾਂ ਜੀ, ਹਾਂ ਜੀ।
ਠੀਕ ਹੈ ਜੀ। ਤੇ ਬਾਕੀ ਸਾਂਭ ਸੰਭਾਲ ਬੰਨੀਓਂ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਭਿਆਨਕ ਜਿਹਾ ਲੱਗਦਾ ਵੀ ਇਕੱਲਾ ਬੰਦਾ ਆਊਗਾ ਤਾਂ ਇੱਥੇ ਡਰ ਲੱਗੂਗਾ ਉਹਨੂੰ, ਹਨਾ?
ਹਾਂ ਜੀ। ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਸੱਪ ਸਲੂੰਡੀ ਹੋ ਸਕਦੀ ਆ, ਕਿਉਂਕਿ ਪੂਰਾ ਖੰਡਰ ਰੂਪ ਧਾਰਨ ਕਰ ਲਿਆ।
ਹਾਂਜੀ, ਹਾਂ। ਹਾਂਜੀ।
ਵੈਸੇ ਸੰਭਾਲ ਹੋਣੀ ਚਾਹੀਦੀ ਸੀਗੀ।
ਹਾਂਜੀ।
ਤੇ ਨਿਸ਼ਾਨੀਆਂ ਰਹਿ ਜਾਂਦੀਆਂ ਨੇ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜ਼ਰੂਰ ਇਹ ਚੀਜ਼ਾਂ ਦਿਖਾਉਣੀਆਂ ਪੈਣਗੀਆਂ ਕਿ ਇੱਦਾਂ ਵੀ ਹਾਂਜੀ, ਚਲੋ ਆ ਉੱਪਰ ਚੱਲਦੇ ਹਾਂ ਆਪਾਂ, ਸਾਰੇ ਦੇਖਣ ਵਾਲਿਆਂ ਨੂੰ ਕਹਿੰਦੇ ਆਓ ਤੁਹਾਨੂੰ ਉੱਪਰਲਾ ਦ੍ਰਿਸ਼ ਵੀ ਦਿਖਾਉਂਦੇ ਹਾਂ।
ਹਾਂਜੀ। ਹੁਣ ਉੱਪਰ ਦਿਖਾਉਂਦੇ ਹਾਂ, ਉੱਪਰ ਚੱਲ ਕੇ।
ਆ ਉੱਪਰ ਆਏ ਆ, ਦੇਖੋ ਉੱਪਰ ਕਿੰਨਾ ਵਧੀਆ ਗੁੰਮਤ ਵਾਂਗੂ ਪੂਰਾ ਗੁੰਮਤ ਬਣਾਇਆ ਹੋਇਆ ਐਨ ਸਾਰੇ ਪਾਸੇ। ਦੇਖੋ ਬੜੀ ਕਲਾ ਦਿਖਾਈ ਹੋਈ ਆ ਉਸ ਸਮੇਂ ਦੇ ਜਿਹੜੇ ਰਾਜ ਮਿਸਤਰੀ ਹੋਣਗੇ, ਬੜਾ ਉਹਨਾਂ ਨੇ ਡਾਟਾਂ ਲਾ ਲਾ ਕੇ ਦੇਖੋ ਬਣਾਇਆ ਹੋਇਆ। ਅਸੀਂ ਆਮ ਵੀ ਆਪਾਂ ਦੇਖਿਆ ਵਾ ਨਹਿਰਾਂ ਦੇ ਉੱਪਰ ਅੰਗਰੇਜ਼ਾਂ ਦੇ ਰਾਜ ਮੌਕੇ ਜਿਹੜੇ ਪੁਲ ਬਣਾਏ ਨੇ, ਉਹ ਵੀ ਡਾਟਾਂ ਨਾਲ ਬਣਾਏ ਹੋਏ ਨੇ। ਤੁਸੀਂ ਦੇਖੋ ਕਿਸੇ ਪਾਸਿਓਂ ਵੀ ਕੋਈ ਤੇੜ ਤੱਕ ਨਹੀਂ ਹੈਗੀ। ਠੀਕ ਆ, ਜਿਹੜੀ ਉਹ ਚੂਨੇ ਵਾਲੀਆਂ ਇੱਟਾਂ ਨਾਲ ਚਣਾਈ ਕੀਤੀ ਹੋਈ ਆ। ਹਾਂ, ਆਹ ਦੇਖੋ, ਚੂਨੇ ਦੀਆਂ ਇੱਟਾਂ ਦੀ ਚਣਾਈ ਕੀਤੀ ਜਾਂਦੀ ਸੀ ਉਦੋਂ, ਚੂਨਾ ਵਰਤਿਆ ਜਾਂਦਾ ਸੀ। ਤਾਂ ਕਿਸੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਤੇੜ ਦਾ ਨਾਂ ਨਿਸ਼ਾਨ ਵੀ ਹੈ ਨਹੀਂ ਵੀ ਕਿਤੇ ਤੇੜ ਆਈ ਹੋਵੇ। ਅੱਜ ਅਸੀਂ ਕੋਠੀਆਂ ਪਾਉਂਦੇ ਹਾਂ ਤਾਂ ਸਾਲ ਬਾਅਦ ਤੇੜਾਂ ਆ ਜਾਂਦੀਆਂ ਨੇ ਮਕਾਨ ਨੂੰ। ਤੇ ਪਰ ਦੇਖੋ ਕਿੱਡੀ ਵੱਡੀ ਕਾਢ ਸੀ ਉਹਨਾਂ ਦੀ। ਪਹਿਲਾਂ ਤਾਂ ਤੁਸੀਂ ਇਹ ਚੀਜ਼ ਦੇਖੋ ਵੀ ਜਿਹੜੀ ਆ ਡਾਟ ਆ, ਡਾਟ ਦੇਖ ਸਕਦੇ ਹੋ ਵੀ ਪੂਰੀ ਐਨ ਡਾਟ ਲਾਈ ਹੋਈ ਆ, ਕਿਤੇ ਵੀ ਕੋਈ ਸਰੀਆ ਤੱਕ, ਲੈਂਟਰ ਕੁਛ ਨਹੀਂ ਲਾਇਆ ਹੋਇਆ, ਵੱਡੀ ਮਜ਼ਬੂਤੀ ਨਾਲ ਬਣਾਇਆ ਹੋਇਆ ਵਾ। ਇਸੇ ਕਰਕੇ ਤਾਂ ਦੇਖੋ ਸਦੀਆਂ ਬੀਤ ਗਈਆਂ, ਉਸੇ ਤਰ੍ਹਾਂ ਹੀ ਖੜ੍ਹਾ ਵਾ ਪੂਰਾ। ਤੇ ਵੱਡੀ ਗੱਲ ਆ, ਬਹੁਤ ਵਧੀਆ ਬਣਾਇਆ ਹੋਇਆ ਵਾ। ਪਰ ਜਿਹੜਾ ਅੱਜ ਇਤਿਹਾਸ ਸਾਂਭਣ ਦਾ ਜਿਨ੍ਹਾਂ ਨੂੰ ਡਿਊਟੀ ਲੱਗੀ ਆ ਸਰਕਾਰਾਂ ਵੱਲੋਂ, ਬਕਾਇਦਾ ਵਿਭਾਗ ਬਣੇ ਹੋਏ ਨੇ, ਉਹਨਾਂ ਨੂੰ ਜ਼ਰੂਰ ਇਸ ਪਾਸੇ ਧਿਆਨ ਦੇਣਾ ਬਣਦਾ। ਆਓ ਉੱਪਰ ਵੀ ਦੇਖਦੇ ਹਾਂ। ਇਸ ਟਾਈਮ ਅਸੀਂ ਖੂਹ ਦੇ ਬਿਲਕੁਲ ਵਿੱਚ ਖੜ੍ਹੇ ਹਾਂ, ਤਾਂ ਕੈਮਰਾਮੈਨ ਵੀਰ ਨੂੰ ਕਹੂੰਗਾ ਉੱਪਰਲਾ ਦ੍ਰਿਸ਼ ਦਿਖਾ ਦਿਓ। ਚੌੜਾ ਬਹੁਤ ਜ਼ਿਆਦਾ ਖੂਹ ਆ। ਜਿਵੇਂ ਇਹਦੇ ਵਰਗਾ ਹੀ ਖੂਹ ਪਿੰਡ ਸਰਾਭੇ ਦੇ ਵਿੱਚ ਵੀ ਚੌੜਾ ਖੂਹ ਆ, ਉਹ ਵੀ ਨਿੱਕੀਆਂ ਇੱਟਾਂ ਦਾ ਬਣਿਆ ਹੋਇਆ। ਇਹ ਜਿਹੜਾ ਖੂਹ ਆ, ਤੁਸੀਂ ਦੇਖ ਸਕਦੇ ਹੋ ਚੌੜਾਈ ਬਹੁਤ ਜ਼ਿਆਦਾ ਆ। ਤਾਂ ਜਦੋਂ ਵੀ ਸ਼ੇਰ ਸਾਹ ਸੂਰੀ ਦੀਆਂ ਫੌਜਾਂ ਇੱਥੋਂ ਨੇੜੇ ਤੇੜੇ ਦੀ ਲੰਘਦੀਆਂ ਸੀ ਤੇ ਆਪਣੇ ਘੋੜਿਆਂ ਨੂੰ ਪਾਣੀ ਪਿਲਾਉਣ ਲਈ ਤੇ ਆਪਣਾ ਆਪ ਪਾਣੀ ਦੀ ਜ਼ਰੂਰਤ ਪੂਰੀ ਕਰਦੇ ਸੀ, ਘੋੜਿਆਂ ਨੂੰ ਪਾਣੀ ਨਵ੍ਹਾਉਣਾ ਜਾਂ ਕੋਈ ਆਪ ਇੱਥੇ ਇਸ਼ਨਾਨ ਕਰਨਾ, ਇਸ ਖੂਹ ਦੇ ਉਹ ਵਰਤੋਂ ਵਿੱਚ ਲੈਂਦੇ ਸੀ। ਅੱਜ ਵੀ ਉਹ ਖੂਹ, ਜਿਹੜਾ ਇਤਿਹਾਸਕ ਖੂਹ ਆ, ਪਿੰਡ ਕਨੇਚ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਸੇ ਤਰ੍ਹਾਂ ਮੌਜੂਦ ਆ, ਯਾਦਾਂ ਤਾਜ਼ੀਆਂ ਕਰਦਾ ਇਤਿਹਾਸ ਦੀਆਂ। ਤਾਂ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਪਾਣੀ ਦੀ ਜ਼ਰੂਰਤ ਹਮੇਸ਼ਾ ਹੁੰਦੀ ਆ। ਅੱਜ ਵੀ ਭਾਵੇਂ Punjab ਦੀ ਧਰਤੀ ਤੇ ਰਹਿੰਦੇ ਆ, ਪੰਜ ਦਰਿਆਵਾਂ ਦੀ ਧਰਤੀ ਆ, ਭਾਵੇਂ ਅੱਜ Punjab ਦਾ ਪਾਣੀ ਆ ਜਿਹੜਾ ਗੰਧਲਾ ਹੋ ਚੁੱਕਿਆ, ਪਰ ਜਦੋਂ Punjab ਦੇ ਵਿੱਚ ਸਾਡੇ Punjab ਨੂੰ ਅੰਗਰੇਜ਼ਾਂ ਨੇ, Mughual ਨੇ ਕਬਜ਼ੇ ਕੀਤੇ ਨੇ, ਗੁਲਾਮ ਬਣਾਉਣਾ ਚਾਹਿਆ, ਤਾਂ ਉਹਨਾਂ ਨੇ ਆਪਣਾ ਬੰਦੋਬਸਤ ਪਹਿਲਾਂ ਕੀਤਾ। ਪਹਿਲਾਂ ਸਭ ਤੋਂ ਜ਼ਰੂਰੀ ਹੁੰਦਾ ਪੀਣ ਵਾਲਾ ਪਾਣੀ। ਤੁਸੀਂ ਦੇਖ ਸਕਦੇ ਹੋ ਇਸ ਖੂਹ ਨੂੰ ਅੰਦਾਜ਼ਾ ਲਾ ਕੇ ਕਿ ਕਿੱਡੀਆਂ ਕਿੱਡੀਆਂ ਉਹਨਾਂ ਦੀਆਂ ਰਾਜ ਕਰਨ ਦੀ ਜਿਹੜੀ ਉਹਨਾਂ ਦੀ ਤਮੰਨਾ ਸੀਗੀ, ਉਹਨੂੰ ਪੂਰੀ ਕਰਨ ਖਾਤਰ ਸਭ ਤੋਂ ਪਹਿਲਾਂ ਤਾਂ ਉਹ ਵੱਡੇ ਵੱਡੇ ਖੂਹ ਲਾਉਂਦੇ ਸੀ, ਫਿਰ ਉਸ ਤੋਂ ਬਾਅਦ ਵੱਡੇ ਵੱਡੇ ਮਾਰਗ ਬਣਾਉਂਦੇ ਸੀ। ਤਾਂ ਆਹ ਜਿਹੜਾ ਖੂਹ ਆ, ਸ਼ੇਰ ਸਾਹ ਸੂਰੀ ਦਾ ਖੁਦ ਦਾ ਬਣਾਇਆ ਖੂਹ ਤੇ ਕੋਲ ਹੀ ਮਾਰਗ ਆ ਉਹ ਜਿਹੜਾ ਸ਼ੇਰ ਸਾਹ ਸੂਰੀ ਵੱਲੋਂ ਬਣਾਇਆ ਹੋਇਆ। ਜਿਹੜਾ ਇਹ ਖੂਹ ਬਣਾਇਆ ਹੋਇਆ ਸ਼ੇਰ ਸਾਹ ਸੂਰੀ ਵੱਲੋਂ, ਉੱਪਰ ਪਹੁੰਚ ਗਏ ਅਸੀਂ ਐਨ ਤਾਹਾਂ। ਉੱਪਰਲਾ ਜਿਹੜਾ ਹੈਗਾ ਥੋੜ੍ਹੇ ਜਿਹੇ ਝਾੜੀ ਸੂਚਰ ਬਹੁਤ ਜ਼ਿਆਦੇ ਆ। ਤਾਂ ਬਿਲਕੁਲ ਆਜੋ ਆਜੋ, ਦਿਖਾਉਂਦੇ ਆ ਤੁਹਾਨੂੰ। ਆ ਅੱਗੇ ਜਾ ਕੇ ਆਹ ਜਗ੍ਹਾ ਦੇ ਉੱਪਰ ਤਾਂ ਦੇਖੋ, ਇਸ ਜਗ੍ਹਾ ਦੇ ਉੱਪਰ ਆਹ ਛੋਟੀਆਂ ਛੋਟੀਆਂ ਜਿਹੀਆਂ ਕੁੰਡਾਂ ਬਣੀਆਂ ਹੋਈਆਂ ਨੇ, ਆਹ ਦੇ ਖਾਲੇ, ਜਿਵੇਂ ਖੂਹ ਦੇ ਵਿੱਚੋਂ ਪਾਣੀ ਕੱਢਿਆ ਜਾਂਦਾ, ਕੱਢਣ ਤੋਂ ਬਾਅਦ ਫਿਰ ਇਸ ਪਾਸੇ ਨੂੰ ਪੌੜੀਆਂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਇੱਕ ਗੱਲ ਹੋਰ ਕੈਮਰਾਮੈਨ ਵੀਰ ਨੂੰ, ਹਾਂ, ਆ ਬਹੁਤ ਵੱਡਾ ਔਲੂ ਵੀ ਬਣਿਆ ਹੋਇਆ ਬਾਈ ਥੱਲੇ, ਉਹ ਦੇਖੋ ਝਾੜੀਆਂ ਹੋਣ ਕਰਕੇ ਥੋੜ੍ਹਾ ਦਿਖਾਈ ਨਹੀਂ ਦੇ ਰਿਹਾ, ਉਹ ਬਹੁਤ ਵੱਡਾ ਔਲੂ ਆ, ਉਦੂੰ ਗਾਹਾਂ ਫਿਰ ਪਾਣੀ ਗਾਹਾਂ ਜਾਂਦਾ ਹੋਊ। ਤਾਂ ਇਸ ਜਗ੍ਹਾ ਦੇ ਉੱਪਰ ਆਹ ਵਰਤੋਂ ਵਿੱਚ ਲਿਆ ਜਾਂਦਾ ਹੋਊ, ਜਿਵੇਂ ਇਸ਼ਨਾਨ ਕਰਨਾ ਜਾਂ ਕੋਈ ਕੱਪੜੇ ਧੋਣੇ ਇਸ ਜਗ੍ਹਾ ਦੇ ਉੱਤੇ ਵਰਤਿਆ ਜਾਂਦਾ। ਉਧਰਲੇ ਬੰਨੇ ਘੋੜਿਆਂ ਨੂੰ ਪਾਣੀ ਪਿਲਾਇਆ ਜਾਂਦਾ ਹੋਊ। ਤਾਂ ਹੁਣ ਅਸੀਂ ਐਨ ਉੱਪਰ ਖੜ੍ਹੇ ਹਾਂ, ਤਾਂ ਕੈਮਰਾਮੈਨ ਵੀਰ ਨੂੰ ਕਹੂੰਗਾ ਇੱਧਰ ਖੂਹ ਦਾ ਦ੍ਰਿਸ਼ ਦਿਖਾ ਦਿਓ। ਅਸੀਂ ਪਹਿਲਾਂ ਸ਼ੁਰੂਆਤ ਦੇ ਵਿੱਚ ਥੱਲੇ ਖੜ੍ਹ ਕੇ ਤੁਹਾਨੂੰ ਦਿਖਾਇਆ ਸੀ ਉੱਪਰ ਨੂੰ, ਤੇ ਹੁਣ ਉੱਪਰ ਖੜ੍ਹੇ ਆਂ, ਐਨ ਖੂਹ ਨੂੰ ਥੱਲੇ ਨੂੰ ਦਿਖਾ ਰਹੇ ਹਾਂ, ਤੇ ਅਸੀਂ ਐਨ ਉੱਪਰ ਛੱਤ ਦੇ ਉੱਪਰ ਖੜ੍ਹੇ ਹਾਂ। ਤਾਂ ਇਹ ਸੀਗਾ ਜਿਹੜਾ ਖੂਹ ਆ ਸ਼ੇਰ ਸਾਹ ਸੂਰੀ ਵੱਲੋਂ ਪਿੰਡ ਕਨੇਚ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆ, ਜਿਹੜਾ ਕਿ ਆਪਣਾ ਇਤਿਹਾਸ ਆਪ ਬਿਆਨ ਕਰਦਾ। ਤੇ ਲੋਕ ਵੀ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਬਹੁਤ ਦੂਰ ਦੁਰਾਡੇ ਤੋਂ ਲੋਕ ਆਉਂਦੇ ਨੇ, ਤਾਂ ਦਰਸ਼ਨ ਵੀ ਕਰਦੇ ਨੇ, ਦੇਖਦੇ ਨੇ ਖੂਹ ਨੂੰ, ਯਾਦਾਂ ਤਾਜ਼ੀਆਂ ਕਰਦੇ ਨੇ ਪੁਰਾਣੇ ਇਤਿਹਾਸ ਦੀਆਂ ਕਿ ਕਿਵੇਂ ਸ਼ੇਰ ਸਾਹ ਸੂਰੀ ਵੱਲੋਂ ਇਹ ਖੂਹ ਲਾਇਆ ਸੀਗਾ ਪਾਣੀ ਦੀ ਜ਼ਰੂਰਤ ਪੂਰੀ ਕਰਨ ਲਈ। ਤਾਂ ਜਦੋਂ ਵੀ ਇੱਥੋਂ ਦੀ ਫੌਜਾਂ ਲੰਘਦੀਆਂ ਸੀਗੀਆਂ ਤਾਂ ਪਾਣੀ ਦੀ ਜ਼ਰੂਰਤ ਇੱਥੋਂ ਪੂਰੀ ਕਰਦੇ ਸੀਗੇ। ਤਾਂ ਅੱਜ ਵੀ ਤੁਸੀਂ ਦੇਖੋ ਬੜੀ ਮਜ਼ਬੂਤੀ ਦੇ ਨਾਲ ਬਣਿਆ ਹੋਇਆ। ਪਰ ਅੱਜ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਉਹ ਜਦੋਂ ਵੀ ਕਦੇ ਪੁਲ ਬਣਾਉਂਦੀਆਂ ਨੇ, ਮੈਨੂੰ ਲੱਗਦਾ ਵਾ ਮਹੂਰਤ ਤੋਂ ਪਹਿਲਾਂ ਤੇੜਾਂ ਆ ਜਾਂਦੀਆਂ ਨੇ। ਆਪਾਂ ਦੇਖਿਆ ਹੀ ਆ ਕਿੰਨੇ ਪੁਲ ਬਣੇ ਨੇ ਜਿਹੜੇ ਉਹਦੇ ਵਿੱਚ ਮਹੂਰਤ ਕਰਨ, ਹਜੇ ਮਹੂਰਤ ਹੁੰਦਾ ਨਹੀਂ ਹੈਗਾ, ਉਦੋਂ ਪਹਿਲਾਂ ਉਹਨੂੰ ਤੇੜਾਂ ਆ ਜਾਂਦੀਆਂ ਨੇ। ਕਈ ਪੁਲ ਇੱਦਾਂ ਦੇ ਵੀ ਨੇ, ਤੁਸੀਂ ਹੁਣੀ ਵੱਡੇ ਵੱਡੇ ਚੈਨਲਾਂ ਦੇ ਉੱਤੇ ਤੁਸੀਂ ਦੇਖ ਚੁੱਕੇ ਹੋ ਕਿ ਕਿੱਦਾਂ ਪੁਲ ਢੇਰ ਢੇਰੀ ਹੋ ਜਾਂਦੇ ਨੇ, ਕਿੰਨੀਆਂ ਮੌਤਾਂ ਹੋ ਜਾਂਦੀਆਂ ਨੇ। ਪਰ ਵੱਡੀ ਗੱਲ ਆ, ਜੇ ਅੰਗਰੇਜ਼ ਸਾਡੇ ਭਾਵੇਂ ਉੱਤੇ ਰਾਜ ਕਰਨ ਆਏ ਸੀ, ਗੁਲਾਮ ਬਣਾ ਕੇ ਰੱਖਿਆ ਉਹਨਾਂ ਨੇ, ਪਰ ਉਹ ਵੀ ਆਪਣੀ ਜਿਹੜੀ ਸੀਗੀ ਨੀਤ ਦੇ ਵਿੱਚ ਖੋਟ ਨਹੀਂ ਸੀ ਰੱਖਦੇ, ਮਜ਼ਬੂਤੀ ਨਾਲ ਕੰਮ ਕਰਦੇ ਸੀ। ਉਹਨਾਂ ਨੂੰ ਵੀ ਲੱਗਦਾ ਸੀ ਕਿ ਅਸੀਂ ਭਾਰਤ ਨੂੰ ਸਦਾ ਲਈ ਗੁਲਾਮ ਬਣਾ ਕੇ ਰੱਖਾਂਗੇ, ਕਦੇ ਵੀ ਇੱਥੋਂ ਜਾਵਾਂਗੇ ਨਹੀਂ। ਇਹ ਤਾਂ ਸਾਡੇ ਸੂਰਮਿਆਂ ਦੇ ਕਰਕੇ, ਊਧਮ ਭਗਤ ਸਰਾਭੇ ਗਦਰੀ ਬਾਬਿਆਂ ਦੇ ਕਰਕੇ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਤੇ ਅੱਜ ਅਸੀਂ ਤੁਹਾਨੂੰ ਇਹ ਜਿਹੜਾ ਇਤਿਹਾਸ ਦਿਖਾ ਰਹੇ ਹਾਂ, ਜ਼ਰੂਰ ਤੁਹਾਨੂੰ ਯਾਦ ਆਵੇ ਕਿ Punjab ਦੀ ਧਰਤੀ ਦੇ ਉੱਪਰ ਜਿਹੜੇ ਇਦਾਂ ਦੇ ਵੀ ਇਤਿਹਾਸ ਹੈਗੇ ਨੇ ਕਿ ਜਿਹੜੇ ਲੋਕ ਕਹਿੰਦੇ ਸੀ ਵੀ ਸਾਡੇ ਰਾਜ ਦੇ ਵਿੱਚ ਕਦੇ ਸੂਰਜ ਨਹੀਂ ਛਿਪਦਾ, ਤਾਂ ਉਹਨਾਂ ਨੂੰ ਵੀ ਇਹ ਸਾਡੇ ਯੋਧਿਆਂ ਦੀਆਂ ਕੁਰਬਾਨੀਆਂ ਕਰਕੇ ਦੇਸ਼ ਛੱਡਣ ਲਈ ਮਜਬੂਰ ਕੀਤਾ। ਪਰ ਸਾਡੀਆਂ ਸਰਕਾਰਾਂ ਨੇ ਅੱਜ ਭਾਵੇਂ ਉਹਨਾਂ ਨੂੰ ਬਣਦਾ ਸਤਿਕਾਰ ਤੱਕ ਨਹੀਂ ਦਿੱਤਾ। ਤੇ ਅੱਜ ਇਹ ਖੂਹ ਤੁਸੀਂ ਦੇਖਿਆ, ਤੁਹਾਨੂੰ ਕਿੱਦਾਂ ਦਾ ਲੱਗਿਆ ਆਪਣੇ ਕਮੈਂਟ ਜ਼ਰੂਰ ਲਿਖਿਓ ਤੇ ਜ਼ਰੂਰ ਸਾਡੇ ਚੈਨਲ ਦੇ ਨਾਲ ਵੱਧ ਤੋਂ ਵੱਧ ਜੁੜਿਓ। ਤੇ ਇੱਥੇ ਆਪਣੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਲਵੀ ਰਾਏਕੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।